ਹਾਂਜੀ, ਸਤਿ ਸ਼੍ਰੀ ਅਕਾਲ ਵੀ, ਕੀ ਹਾਲ ਚਾਲ? ਤੇ ਅੱਜ ਆਪਾਂ ਖੜੇ ਆ ਵੀ ਆਪਣੇ ਭਰਾ ਧਰਮਪਾਲ ਕੋਲੇ ਤੇ ਆਪਾਂ ਤੁਹਾਨੂੰ ਝੋਟਾ ਦਿਖਾਉਣੇ ਆ ਬਈ। ਪਹਿਲਾਂ ਝੋਟਾ ਚੈੱਕ ਕਰੋ ਤੁਸੀਂ, ਵੀਡੀਓ ਆਪਾਂ ਵਿੱਚ ਕਲਿੱਪਾਂ ਵੀ ਲਾਵਾਂਗੇ ਬਈ। ਹਾਂਜੀ ਹਾਂਜੀ ਬਈ, ਇਹ ਨਾ ਆਪਣੇ ਹੋਮ ਬਰੀਡ ਆ, ਘਰ ਦਾ ਬੱਚਾ ਬਾਈ ਦਾ। ਤੇ ਬਾਕੀ ਤੁਹਾਨੂੰ ਇਹਦੀ ਏਜ ਹੈਗੀ ਢਾਈ ਸਾਲ।
ਹਾਂ, ਢਾਈ ਸਾਲ ਆ ਬਈ ਇਹਦੀ ਏਜ। ਤੇ ਇਹਦੀ ਮਾਂ ਦਾ ਰਿਕਾਰਡ ਦੁੱਧ ਦਾ ਬਈ ਚੌਦਾਂ ਲੀਟਰ ਹੈਗਾ। ਤੇ ਇਹ ਬਈ ਇਹਦਾ ਜਿਹੜਾ ਪਿਓ ਆ, ਉਹ ਆਪਾਂ ਪਿੰਡੋਂ ਹੀ ਸਾਹਣ ਸੀਗਾ, ਬਹੁਤ ਚੰਗਾ ਰਿਜ਼ਲਟ ਆ ਉਹ ਤੋਂ ਸਾਹਣ ਦਾ, ਤੇ ਆਪਾਂ ਉਹਨਾਂ ਤੋਂ ਵੀ ਕ੍ਰਾਸ ਕਰਾਈ ਸੀਗੀ ਮੱਝ।
ਪਿੰਡ ਰੱਖਿਆ ਹੋਇਆ ਸੀ ਵੀ ਕਿਸੇ ਨੇ, ਅਵਾਰਾ ਨਹੀਂ ਹੈਗਾ ਸੀਗਾ ਵੀ ਕਿਸੇ ਦਾ ਪਾਲਤੂ ਸਾਹਣ ਸੀ, ਉਹਨਾਂ ਨੇ ਵੀ ਛੱਡ ਦਿੰਦੇ ਸੀ ਉਹ।
ਹਾਂ ਬਾਈ।
ਤੇ ਬਾਕੀ ਉਹ ਵੀ ਬਈ ਕੱਟਾ ਸੀਲ ਆ ਇਹ, ਵੀ ਬਾਹਲਾ ਐ ਮਾਰਦਾ ਮੂਰਦਾ ਵੀ ਹੈ ਨਹੀਂਗਾ, ਤੇ ਉਦਾਂ ਹੈ ਵੀ ਹਾਈਟ ਹੂਈਟ ਵੀ ਚੰਗੀ ਆ। ਬਾਕੀ ਬਈ ਹਲੇ ਉਮਰ ਵੀ ਕੁਛ ਨਹੀਂ, ਤੇ ਸਿੰਗ ਸੁੰਗ ਤੁਸੀਂ ਦੇਖ ਹੀ ਲਓ। ਬਾਕੀ ਵੀ ਜਿਹੜਾ ਬੰਦਾ ਪਾਰਖੂ ਹੁੰਦਾ ਉਹਨੂੰ ਸਮਝ ਤਾਂ ਉਹੀ ਆ ਜਾਂਦੀ ਹੁੰਦੀ ਹੈ, ਦੱਸਣ ਦੀ ਵੀ ਲੋੜ ਨਹੀਂ ਹੁੰਦੀ।
ਤੇ ਬਾਕੀ ਬਈ ਜੈਡ ਬਲੈਕ ਆ, ਸਾਰਾ ਕਾਲਾ ਗਾ, ਪੂਛ 'ਚ ਵੀ ਕੋਈ ਵਾਲ ਆਪਾਂ ਨੂੰ ਵੀ ਚਿੱਟਾ ਦੇਖਣ ਨੂੰ ਨਹੀਂ ਮਿਲਦਾ ਹੈਗਾ ਗਾ।
ਦਿਖਾ ਦੇ ਮਾੜਾ ਜਿਹਾ ਕੋਲੇ ਹੋ ਕੇ। ਹਾਂ ਬਾਈ, ਹੁਣ ਬਾਈ ਤੁਹਾਨੂੰ ਇਹ ਦੱਸਦੇ ਆ, ਇੱਕ ਤਾਂ ਇਹ ਕੱਟਾ ਵਿਕਾਊ ਆ ਬਾਈ, ਠੀਕ ਆ ਬਾਈ। ਲੋਕੇਸ਼ਨ ਆਪਣੀ ਦੱਸ ਮਾੜੀ।
ਲੋਕੇਸ਼ਨ ਬਈ ਆਪਣੀ ਤਲਵੰਡੀ ਸਾਬੋ, ਪਿੰਡ ਲੇਲੇ ਵਾਲਾ ਬਈ।
ਪਿੰਡ ਲੇਲੇ ਵਾਲਾ ਬਠਿੰਡੇ ਕੋਲੇ ਆ ਬਾਈ, ਤਲਵੰਡੀ ਸਾਬੋ, ਦਮਦਮਾ ਸਾਹਿਬ, ਠੀਕ ਆ। ਤੇ ਬਾਕੀ ਬਈ ਤੁਸੀਂ ਆਹ ਦੇਖ ਲਓ ਬੱਚੇ ਦੇ ਸਿੰਗ ਸੁੰਗ ਹਨਾ, ਪੂਰੇ ਕੁੰਡੇ ਨੇ, ਤੇ ਮੂੰਹ ਸਿਰ ਦਾ ਵੀ ਪੂਰਾ ਸੋਹਣਾ ਬਾਈ।
ਬਾਕੀ ਬੇਲ ਬੂਲ ਦਾ ਬਾਈ ਪੂਰਾ।
ਮਾੜਾ ਵੇਲ ਦਿਖਾ ਦੇ, ਵੇਲ ਵੀ ਪੂਰੀ ਲੰਬੀ ਆ ਬਾਈ। ਜਿਵੇਂ ਹੁਣ ਸਾਡੇ ਕੱਦ ਛੇ ਫੁੱਟ ਦੇ ਕਰੀਬ ਆ, ਦੇਖ ਲਓ ਤੁਸੀਂ ਇਹਦੀ ਕਿੰਨੀ ਹਾਈਟ ਹੋਊਗੀ। ਤੇ ਜੇ ਕਿਸੇ ਭਰਾ ਨੇ ਮੰਨ ਲਓ ਲੈਣਾ ਵੀ ਹੋਵੇ ਬਈ, ਵਧੀਆ ਬਰੀਡਿੰਗ ਵਾਸਤੇ ਆਉਣ ਵਾਲੇ ਸਮੇਂ 'ਚ ਚੰਗਾ ਵਧੀਆ ਬਣੂਗਾ। ਹਲੇ ਤਾਂ ਆਪਾਂ ਇਹ ਛੱਡਿਆ ਵੀ ਹੈ ਨਹੀਂ ਹਨਾ?
ਹਾਂ ਬਈ, ਹਜੇ ਆਪਾਂ ਛੱਡਿਆ ਨਹੀਂ ਹੈਗਾ।
ਛੱਡਿਆ ਨਹੀਂ, ਬਿਲਕੁਲ ਫਰੈਸ਼ ਕੱਟਾ ਬਾਈ, ਤੇ ਇੱਧਰ ਕਰ ਲਾ ਮਾੜਾ ਜਿਹਾ।
ਫਰੈਸ਼ ਕੱਟਾ ਜਮਾ। ਤੇ ਬਈ ਫੋਨ ਨੰਬਰ ਹੈਗਾਗਾ ਚੁਰਾਨਵੇਂ ਛੇ ਸੌ ਚੌਂਤੀ ਬਹੱਤਰ ਦੋ ਸੌ ਤਰਵੰਜਾ।
ਇੱਕ ਵਾਰੀ ਦੁਬਾਰੇ ਬੋਲ ਦੇ।
ਚੁਰਾਨਵੇਂ ਛੇ ਸੌ ਚੌਂਤੀ ਬਹੱਤਰ ਦੋ ਸੌ ਤਰਵੰਜਾ।
ਜਿਹੜੇ ਭਰਾ ਨੇ ਲੈਣਾ ਬਈ ਕਾਲ ਕਰਨ, ਨਾਮ ਦੱਸ ਦੇ।
ਨਾਮ ਗੁਰਸੇਵਕ ਸਿੰਘ ਬਈ।
ਗੁਰਸੇਵਕ ਸਿੰਘ ਨਾਮ ਹੈ ਬਈ, ਪਿੰਡ ਲੇਲੇ ਵਾਲਾ, ਠੀਕ ਹੈ ਬਈ। ਜੇ ਕਿਸੇ ਭਰਾ ਨੇ ਲੈਣਾ ਜਾਂ ਕੋਈ ਹੋਰ ਵੀ ਗੱਲਬਾਤ ਕਰਨੀ ਹੈ, ਤੁਸੀਂ ਕਾਲ ਕਰ ਸਕਦੇ ਹੋ ਬਈ, ਤੁਹਾਨੂੰ ਦੱਸ ਦੇਣਗੇ। ਤੇ ਦੇਖ ਕੇ ਜਾਣਾ ਦੇਖ ਕੇ ਵੀ ਆ ਸਕਦੇ ਹੋ, ਜਦੋਂ ਤੁਹਾਡਾ ਜੀ ਕਰਦਾ ਬਈ, ਠੀਕ ਹੈ ਬਈ। ਬਾਕੀ ਧੰਨਵਾਦ। ਬਾਕੀ ਬਈ ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ, ਅਸੀਂ ਤੁਹਾਨੂੰ ਆਪਣਾ ਨੰਬਰ ਵੀ ਦੇ ਦਾਂਗੇ ਬਈ। ਚੈੱਕ ਕਰ ਸਕਦੇ ਹੋ ਬਾਕੀ ਤੁਸੀਂ ਝੋਟਾ, ਠੀਕ ਹੈ ਜੀ। ਓਕੇ ਜੀ।